ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਭੈਣੇ, ਮੈਂ ਵੀ ਚੱਲਾਂ ਪਾਰਲਰ। ਮੈਂ ਕਦੇ ਦੇਖਿਆ ਨਹੀਂ, ਪਰ ਰੀਝ ਬੜੀ ਆ ਪਾਰਲਰ ਦੇਖਣ ਦੀ। ਸੁਣਿਆ ਉੱਥੇ ਤਾਂ ਕੁੜੀਆਂ ਦੀ ਕਾਇਆ ਹੀ ਕਲਪ ਹੋ ਜਾਂਦੀ ਆ। ਕੀ ਪਤਾ ਮੇਰੇ ਵਰਗੀ ਦੀ ਵੀ ਹੋ ਜੇ। ਦੱਸ, ਲੈ ਕੇ ਚੱਲੇਂਗੀ ਮੈਨੂੰ? ਸਿਮਰਨ ਨੇ ਅੱਜ ਤੱਕ ਜੱਕੋ ਤੱਕੀ ਵਿੱਚ ਆਪਣੀ ਵੱਡੀ ਭੈਣ ਗਗਨਦੀਪ ਨੂੰ ਪਾਰਲਰ ਲਿਜਾਣ ਬਾਰੇ ਪੁੱਛਿਆ ਸੀ। ਉਸ ਨੂੰ ਆਸ ਸੀ ਕਿ ਉਸ ਦੀ ਵੱਡੀ ਭੈਣ ਉਸ ਨੂੰ ਨਾ ਨਹੀਂ ਕਹੇਗੀ, ਪਰ ਫਿਰ ਵੀ ਮਨ ਵਿੱਚ ਇੱਕ ਡਰ ਜ਼ਰੂਰ ਸੀ ਕਿ ਕਿਧਰੇ ਗਗਨਦੀਪ ਇਹ ਗੱਲ ਮੰਮੀ ਹੋਰਾਂ ਨੂੰ ਨਾ ਦੱਸ ਦੇਵੇ। ਮੰਮੀ ਵੈਸੇ ਵੀ ਸਿਮਰਨ ਨੂੰ ਬਹੁਤਾ ਕਿਤੇ ਆਉਣ ਜਾਣ ਨਹੀਂ ਸੀ ਦਿੰਦੇ। ਬਚਪਨ ਵਿੱਚ ਹੋਰਾਂ ਕੁੜੀਆਂ ਨਾਲ ਖੇਡਣ ਤੋਂ ਰੋਕ ਦਿਆ ਕਰਨਾ, ਨਵੀਆਂ ਸਹੇਲੀਆਂ ਬਣਾਉਣ ਤੋਂ ਵਰਜ ਦਿਆ ਕਰਨਾ, ਬਾਹਰ ਕਿਤੇ ਜਾਣਾ ਤਾਂ ਹਮੇਸ਼ਾ ਗਗਨਦੀਪ ਨੂੰ ਨਾਲ ਲੈ ਕੇ ਜਾਣਾ। ਤੇ ਹੁਣ ਜਦੋਂ ਦੋਵੇਂ ਕੁੜੀਆਂ ਮਸਾਂ ਵੱਡੀਆਂ ਹੋ ਗਈਆਂ ਤਾਂ ਉਹਨਾਂ ਵਿੱਚ ਫਿਰ ਤੋਂ ਹੀ ਹਮੇਸ਼ਾ ਵਾਲਾ ਭੇਦਭਾਵ ਕਰਨਾ। ਸਿਮਰਨ ਨੂੰ ਲੱਗਦਾ ਸੀ ਕਿ ਉਸਦੀ ਮੰਮੀ ਉਸ ਨੂੰ ਪਿਆਰ ਨਹੀਂ ਕਰਦੀ, ਉਹ ਹਮੇਸ਼ਾ ਉਸਦੀ ਵੱਡੀ ਭੈਣ ਨੂੰ ਹੀ ਤਰਜੀਹ ਦਿੰਦੀ ਆਈ ਆ ਤੇ ਅੱਗੋਂ ਵੀ ਸ਼ਾਇਦ ਇਹੋ ਹੋਣ ਵਾਲਾ ਹੈ। ਪਰ ਬਾਵਜੂਦ ਇਸ ਦੇ ਉਸ ਦਾ ਆਪਣੀ ਮੰਮੀ ਪ੍ਰਤੀ ਸਤਿਕਾਰ ਕਦੇ ਨਹੀਂ ਸੀ ਘਟਿਆ। ਉਹ ਹਮੇਸ਼ਾ ਆਪਣੀ ਮੰਮੀ ਦੀ ਗੱਲ ਮੰਨ ਲਿਆ ਕਰਦੀ ਸੀ। ਜੇ ਮੰਮੀ ਉਸ ਨੂੰ ਬਾਹਰ ਜਾਣ ਤੋਂ ਰੋਕਦੀ, ਉਹ ਕਦੇ ਵੀ ਉਸ ਨਾਲ ਜਾਣ ਦੀ ਜਿੱਦ ਨਾ ਕਰਦੀ। ਜੇ ਮੰਮੀ ਉਸ ਨੂੰ ਹੋਰਾਂ ਕੁੜੀਆਂ ਨਾਲ ਖੇਡਣ ਤੋਂ ਰੋਕਦੀ, ਉਹ ਤਾਂ ਵੀ ਉਸ ਦਾ ਹੁਕਮ ਸਿਰ ਮੱਥੇ ਪ੍ਰਵਾਨ ਕਰ ਲੈਂਦੀ। ਦੂਸਰੇ ਪਾਸੇ ਗਗਨਦੀਪ ਆਪਣੀ ਮੰਮੀ ਦੇ ਇਸ ਵਰਤਾਓ ਨੂੰ ਆਪਣੇ ਲਾਡਲੇਪਨ ਵਜੋਂ ਦੇਖਦੀ। ਬੇਸ਼ੱਕ ਕਿ ਸਿਮਰਨ ਘਰ ਵਿੱਚ ਸਭ ਤੋਂ ਨਿੱਕੀ ਸੀ, ਉਹਨਾਂ ਦੇ ਦੋ ਵੱਡੇ ਭਰਾ ਵੀ ਸਨ, ਪਰ ਗਗਨਦੀਪ ਨੂੰ ਜਾਪਦਾ ਸੀ ਜਿਵੇਂ ਉਸ ਦੀ ਮੰਮੀ ਸਭ ਤੋਂ ਵੱਧ ਪਿਆਰ ਉਸੇ ਨੂੰ ਕਰਦੀ ਹੋਵੇ। ਆਪਣਾ ਸੋਹਣਾ ਰੰਗ ਰੂਪ, ਤਿੱਖੇ ਨੈਣ ਨਕਸ਼, ਹਸਮੁਖ ਚਿਹਰਾ ਤੇ ਸਲੀਕੇ ਭਰਿਆ ਵਿਵਹਾਰ, ਇਸ ਸਭ ਤੇ ਗਗਨਦੀਪ ਨੂੰ ਮਾਣ ਵੀ ਸੀ ਤੇ ਹੰਕਾਰ ਵੀ। ਬਚਪਨ ਵਿੱਚ ਤਾਂ ਗਗਨਦੀਪ ਵੀ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਸੀ ਕਰਦੀ, ਜੋ ਖੌਰੇ ਉਸ ਨੂੰ ਆਪਣੀ ਸ਼ਖਸੀਅਤ ਦੇ ਇਹਨਾਂ ਗੁਣਾਂ ਦਾ ਪਤਾ ਹੀ ਨਹੀਂ ਸੀ। ਪਰ ਜਿਵੇਂ ਜਿਵੇਂ ਦੋਵੇਂ ਭੈਣਾਂ ਵੱਡੀਆਂ ਹੁੰਦੀਆਂ ਗਈਆਂ, ਦੋਵਾਂ ਨੂੰ ਆਪਣੀਆਂ ਖੂਬੀਆਂ ਤੇ ਖਾਮੀਆਂ ਪਤਾ ਲੱਗਣ ਲੱਗੀਆਂ। ਇੱਕ ਨੂੰ ਆਪਣੇ ਹੁਸਨ ਦਾ ਮਾਣ ਸੀ ਤੇ ਦੂਜੀ ਨੂੰ ਆਪਣੇ ਰੰਗ ਨੂੰ ਲੈ ਕੇ ਗਲਾਣੀ। ਬਾਵਜੂਦ ਇਸ ਦੇ ਦੋਵਾਂ ਭੈਣਾਂ ਦਾ ਆਪਸੀ ਪਿਆਰ ਬਰਕਰਾਰ ਸੀ। ਅੱਜ ਸ਼ਾਮ ਜਦੋਂ ਕਿ ਗਗਨਦੀਪ ਨੂੰ ਮੁੰਡੇ ਵਾਲੇ ਵੇਖਣ ਆ ਰਹੇ ਸਨ ਤਾਂ ਮੰਮੀ ਨੇ ਹੀ ਗਗਨਦੀਪ ਨੂੰ ਪਾਰਲਰ ਜਾਣ ਦੀ ਸਲਾਹ ਦਿੱਤੀ ਸੀ। ਉਹ ਚਾਹੁੰਦੇ ਸੀ ਕਿ ਉਹਨਾਂ ਦੀ ਕੁੜੀ ਵੇਖਣ ਵਾਲਿਆਂ ਨੂੰ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਜਾਵੇ। ਕੀ ਕਿਹਾ, ਤੂੰ ਵੀ ਜਾਣਾ ਪਾਰਲਰ? ਮਖੌਲੀਆ ਅੰਦਾਜ਼ ਵਿੱਚ। ਭਲਾ ਤੂੰ ਕੀ ਕਰਨਾ, ਤੂੰ ਰਹਿਣ ਦੇ ਸਿਮਰਨਾ, ਤੂੰ ਜੋ ਕੁਝ ਵੀ ਕਰਾਉਣਾ ਹੋਇਆ ਮੈਥੋਂ ਕਰਾ ਲੈ। ਵੈਸੇ ਵੀ ਕੀ ਹੁੰਦਾ ਉੱਥੇ, ਉਹੀਓ ਕਰੀਮਾਂ ਪਾਊਡਰ, ਇਹ ਸਭ ਤਾਂ ਦੇਖੇ ਹੀ ਹੋਣੇ ਤੂੰ ਕਿ ਨਹੀਂ?
ਗਗਨਦੀਪ ਨੇ ਮੂੰਹ ਫੱਟ ਜਿਹਾ ਜਵਾਬ ਦੇ ਦਿੱਤਾ। ਸਿਮਰਨ ਵੀ ਸਮਝ ਗਈ ਕਿ ਭੈਣ ਉਸ ਨੂੰ ਨਾਲ ਨਹੀਂ ਲੈ ਜਾਣਾ ਚਾਹੁੰਦੀ। ਆਖਿਰ ਉਹ ਠੰਡਾ ਜਿਹਾ ਹੌਂਕਾ ਭਰ ਕੇ ਰਹਿ ਗਈ ਤੇ ਰਸੋਈ ਵਿੱਚ ਮੰਮੀ ਦੀ ਮਦਦ ਕਰਨ ਲਈ ਚਲੀ ਗਈ। ਕੀ ਕਹਿੰਦੀ ਸੀ ਤੂੰ? ਤੂੰ ਵੀ ਪਾਰਲਰ ਜਾਣਾ? ਸਿਮਰਨ ਮੰਮੀ ਕੋਲ ਬੈਠੀ ਤਾਂ ਮੰਮੀ ਪਹਿਲਾਂ ਹੀ ਤਪੇ ਬੈਠੇ ਸਨ। ਉਹਨਾਂ ਸਿਮਰਨ ਦੀ ਪਾਰਲਰ ਜਾਣ ਵਾਲੀ ਗੱਲ ਰਸੋਈ ਵਿੱਚ ਕੰਮ ਕਰਦਿਆਂ ਹੀ ਸੁਣ ਲਈ ਸੀ, ਪਰ ਕਿਹਾ ਕੁਝ ਇਸ ਲਈ ਨਹੀਂ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗਗਨਦੀਪ ਨੇ ਅੱਗਿਓਂ ਆਪ ਹੀ ਸਿਮਰਨ ਨੂੰ ਨਾਲ ਲਿਜਾਣ ਤੋਂ ਮਨਾ ਕਰ ਦੇਣਾ ਸੀ। ਮੰਮੀ ਜੀ, ਮੈਂ ਤਾਂ ਬਸ ਵੈਸੇ ਹੀ ਕਿਹਾ ਸੀ, ਮੈਂ ਕਦੇ ਪਾਰਲਰ ਵੇਖਿਆ ਨਹੀਂ ਨਾ, ਬਸ ਇਸ ਲਈ। ਸਿਮਰਨ ਨੇ ਡਰਦੇ ਡਰਦੇ ਜਿਹੇ ਜਵਾਬ ਦਿੱਤਾ। ਉਸ ਨੂੰ ਪਤਾ ਸੀ ਕਿ ਮੰਮੀ ਉਸਦੇ ਪਾਰਲਰ ਜਾਣ ਦੀ ਗੱਲ ਤੋਂ ਨਾਰਾਜ਼ ਹੋਣਗੇ। ਉਹ ਉਂਝ ਵੀ ਤਾਂ ਸਿਮਰਨ ਨੂੰ ਬਾਹਰ ਘੱਟ ਹੀ ਆਉਣ ਜਾਣ ਦਿੰਦੇ ਸਨ। ਹਰ ਵਾਰ ਸਖਤਾਈ ਨਾਲ ਆਖ ਕੇ ਅੰਦਰ ਤਾੜ ਦਿਆ ਕਰਦੇ ਸਨ। ਵਿਚਾਰੀ ਸਿਮਰਨ ਹੀ ਜਾਣਦੀ ਸੀ ਕਿ ਉਸ ਵੇਲੇ ਉਸ ਤੇ ਕੀ ਬੀਤਦੀ ਸੀ, ਜਦੋਂ ਉਹ ਆਪਣੇ ਅੰਦਰਲੀ ਪ੍ਰਵਾਸ ਦੀ ਖੁਆਇਸ਼ ਦੇ ਬਾਵਜੂਦ ਵੀ ਉੱਡ ਨਹੀਂ ਸੀ ਪਾਉਂਦੇ। ਮੈਨੂੰ ਸਮਝ ਨਹੀਂ ਆਉਂਦੀ, ਤੈਨੂੰ ਇਹੋ ਜਿਹੀਆਂ ਪੁੱਠੀਆਂ ਮੱਤਾਂ ਕੌਣ ਦਿੰਦਾ? ਕਿੰਨੀ ਵਾਰ ਕਿਹਾ ਤੈਨੂੰ ਵੀ ਹੋਰਾਂ ਕੁੜੀਆਂ ਤੋਂ ਦੂਰ ਹੀ ਰਿਹਾ ਕਰ। ਇਹ ਬਹੁਤ ਚਲਾਕ ਹੁੰਦੀਆਂ, ਉੱਤੋਂ ਉੱਤੋਂ ਤਾਂ ਹਮੈਤੜ ਬਣਦੀਆਂ, ਅੰਦਰੋਂ ਕੁਝ ਹੋਰ ਹੀ ਹੁੰਦੀਆਂ। ਐਤਕੀ ਮੰਮੀ ਸਮਝਾਉਣ ਵਾਲੇ ਲਹਿਜ਼ੇ ਵਿੱਚ ਆਖ ਰਹੇ ਸਨ, ਪਰ ਸਿਮਰਨ ਨੂੰ ਉਹਨਾਂ ਦੀ ਕਹੀ ਕੋਈ ਵੀ ਗੱਲ ਪੱਲੇ ਨਹੀਂ ਸੀ ਪੈ ਰਹੀ। ਉਸ ਨੂੰ ਤਾਂ ਬਸ ਇਹੀ ਸਮਝ ਆ ਰਿਹਾ ਸੀ ਕਿ ਉਸ ਦੀ ਮੰਮੀ ਉਸ ਨਾਲ ਹਰ ਵਕਤ ਪੱਖਪਾਤ ਕਰਦੀ ਰਹੀ ਸੀ ਤੇ ਐਤਕੀ ਵੀ ਉਸਨੇ ਉਹੀ ਕੀਤਾ ਸੀ। ਸ਼ਾਮ ਨੂੰ ਗਗਨਦੀਪ ਨੂੰ ਵੇਖਣ ਆਏ ਮੁੰਡੇ ਵਾਲਿਆਂ ਨੇ ਝੱਟ ਮੰਗਣੀ ਪੱਟ ਵਿਆਹ ਦੀ ਗੱਲ ਛੇੜ ਦਿੱਤੀ। ਮੁੰਡਾ ਵੈਸੇ ਵੀ ਸੋਹਣਾ ਸੀ ਤੇ ਕਾਰੋਬਾਰ ਵੀ ਚੰਗਾ ਸੀ। ਰਿਸ਼ਤਾ ਕੁੜੀ ਵਾਲਿਆਂ ਨੂੰ ਵੀ ਪਸੰਦ ਆ ਗਿਆ ਤੇ ਦੋਹਾਂ ਪਾਸਿਆਂ ਤੋਂ ਵਿਆਹ ਲਈ ਰਜਾਮੰਦੀ ਹੋ ਗਈ। ਵਿਆਹ ਲਈ ਤਿੰਨ ਮਹੀਨੇ ਮਗਰੋਂ ਦੀ ਇੱਕੀ ਤਰੀਕ ਤੈਅ ਕਰ ਦਿੱਤੀ ਗਈ। ਸੁਬਾਹ ਸਿਮਰਨ ਅੱਬੜਵਾਹੇ ਜਿਹੀ ਉੱਠੀ। ਉਹ ਅੱਖਾਂ ਖੁੱਲ੍ਹਦੇ ਹੀ ਇੱਧਰ ਉੱਧਰ ਕੁਝ ਤਲਾਸ਼ਣ ਜਿਹਾ ਲੱਗੀ, ਜਿਵੇਂ ਸੁਪਨੇ ਵਿੱਚ ਕੁਝ ਮਿਲਿਆ, ਨੀਂਦ ਟੁੱਟਦੇ ਹੀ ਗੁਆਚ ਗਿਆ ਹੋਵੇ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਸ ਨਾਲ ਜੋ ਵਾਪਰਿਆ ਉਹ ਮਹਿਜ ਇੱਕ ਸੁਪਨਾ ਸੀ ਜਾਂ ਇਸ ਦਾ ਹਕੀਕਤ ਨਾਲ ਵੀ ਕੋਈ ਵਾਸਤਾ ਸੀ। ਸੁਪਨੇ ਵਿੱਚ ਇੱਕ ਸੋਹਣਾ ਸੁਨੱਖਾ ਲੰਬਾ ਉੱਚਾ ਗੱਭਰੂ ਉਸ ਨੂੰ ਆਪਣੀ ਕਲਾਵੇ ਵਿੱਚ ਭਰ ਕੇ ਖੜਾ ਸੀ। ਉਸ ਨੂੰ ਯਾਦ ਨਹੀਂ ਕਿ ਉਸ ਵਕਤ ਉਸ ਦੇ ਵਿਆਹ ਦਾ ਜੋੜਾ ਪਾਇਆ ਵੀ ਸੀ ਜਾਂ ਨਹੀਂ। ਹਾਂ, ਪਰ ਸਿਮਰਨ ਦੀਆਂ ਬਾਹਾਂ ਵਿੱਚ ਸ਼ਗਨ ਦਾ ਚੂੜਾ ਜ਼ਰੂਰ ਸੀ। ਕੀ ਹੋਇਆ ਸਿਮਰਨ, ਇੰਨਾ ਤ੍ਰਭਕ ਕੇ ਜਿਹੇ ਕਿਉਂ ਉੱਠ ਖੜੀ? ਕੋਈ ਬੁਰਾ ਸੁਪਨਾ ਦੇਖਿਆ ਕੀ? ਗਗਨਦੀਪ ਨੇ ਸਿਮਰਨ ਵੱਲ ਨਿਗਾਹ ਮਾਰੀ ਤਾਂ ਸੱਚਮੁੱਚ ਸਿਮਰਨ ਹੀ ਪਰੇਸ਼ਾਨ ਤੇ ਬੇਬਸ ਨਜ਼ਰ ਆਈ। ਉਹ ਮੱਥੇ ਤੋਂ ਪਸੀਨਾ ਪੂੰਝਦੀ ਹੋਈ ਬਿਸਤਰ ਤੋਂ ਉੱਠ ਖੜੋਤੀ ਤੇ ਬਾਥਰੂਮ ਵਿੱਚ ਮੂੰਹ ਧੋਣ ਲਈ ਚਲੀ ਗਈ। ਲੈ ਦੱਸ, ਕੋਈ ਜਵਾਬ ਵੀ ਨਹੀਂ।
ਇਹ ਵੀ ਨਾ ਕੁੜੀ ਪਤਾ ਨਹੀਂ ਕੀ ਕੀ ਸੋਚਦੀ ਰਹਿੰਦੀ ਆ। ਆਪਣੇ ਮਨ ਨੂੰ ਆਪ ਹੀ ਦਿਲਾਸਾ ਜਿਹਾ ਦਿੰਦੀ ਗਗਨਦੀਪ ਕੋਲ ਹੀ ਸਿਰਹਾਣੇ ਥੱਲੇ ਪਏ ਆਪਣੇ ਮੋਬਾਈਲ ਫੋਨ ਨੂੰ ਟਟੋਲਣ ਲੱਗੀ। ਸਿਮਰਨ ਬਾਥਰੂਮ ਵਿੱਚੋਂ ਬਾਹਰ ਨਿਕਲੀ, ਉਦੋਂ ਤੱਕ ਗਗਨਦੀਪ ਮੋਬਾਈਲ ਵਿੱਚ ਵੜੀ ਹੋਰ ਹੀ ਦੁਨੀਆ ਵਿੱਚ ਗੁਆਚੀ ਪਈ ਸੀ। ਉਸ ਨੂੰ ਸਿਮਰਨ ਦੇ ਬਾਹਰ ਆਉਣ ਦੀ ਰਤਾ ਵੀ ਬਿੜਕ ਨਹੀਂ ਸੀ ਪਈ ਤੇ ਨਾ ਹੀ ਇਸ ਗੱਲ ਦਾ ਪਤਾ ਲੱਗਾ ਸੀ ਕਿ ਕਦੋਂ ਉਹ ਸਵੇਰ ਦਾ ਰੋਟੀ ਟੁੱਕ ਤਿਆਰ ਕਰਨ ਲਈ ਕਮਰੇ ਵਿੱਚੋਂ ਬਾਹਰ ਵੀ ਚਲੀ ਗਈ ਸੀ। ਸਿਮਰਨ ਦੀ ਰੋਜ਼ਮਰਾ ਜ਼ਿੰਦਗੀ ਲਗਭਗ ਇੱਕੋ ਜਿਹੀ ਹੀ ਚੱਲ ਰਹੀ ਸੀ। ਤੜਕੇ ਉੱਠਣਾ, ਰੋਟੀ ਟੁੱਕ ਦਾ ਕਰਨਾ, ਭੈਣ ਨੂੰ ਕਾਲਜ ਤੋਰਨਾ, ਭਰਾਵਾਂ ਨੂੰ ਸਕੂਲ ਭੇਜਣਾ, ਉਹਨਾਂ ਦੇ ਟਿਫਨ ਤਿਆਰ ਕਰਨੇ, ਫਿਰ ਮੰਮੀ ਨਾਲ ਘਰੇਲੂ ਕੰਮਾਂ ਵਿੱਚ ਹੱਥ ਵਟਾਉਣਾ, ਭਾਂਡੇ ਮਾਂਜਣੇ, ਕੱਪੜੇ ਲੀੜੇ ਧੋਣੇ, ਸਾਂਭਣੇ, ਦੁਪਹਿਰ ਦੀ ਰੋਟੀ ਤੋਂ ਕੁਝ ਸਮਾਂ ਪਹਿਲਾਂ ਸਿਲਾਈ ਦਾ ਕੰਮ ਕਰਨਾ ਤੇ ਦੁਪਹਿਰ ਮਗਰੋਂ ਫਿਰ ਤੋਂ ਰੋਟੀ ਟੁੱਕ ਤੇ ਆਹਾਰ ਵਿੱਚ ਜੁਟ ਜਾਣਾ। ਉਸ ਦੀ ਬਾਰ੍ਹਵੀਂ ਹੋਈ ਨੂੰ ਹੁਣ ਮਹੀਨਾ ਬੀਤ ਚੁੱਕਿਆ ਸੀ। ਉਹ ਪੜ੍ਹਨ ਵਿੱਚ ਹੁਸ਼ਿਆਰ ਸੀ ਤੇ ਆਪਣੇ ਅਧਿਆਪਕਾਂ ਦੀ ਚਹੇਤੀ ਵੀ ਸੀ। ਪ੍ਰੀਖਿਆ ਦਾ ਰਿਜ਼ਲਟ ਬਸ ਕੁਝ ਕੁ ਦਿਨਾਂ ਵਿੱਚ ਹੀ ਆਉਣ ਵਾਲਾ ਸੀ, ਪਰ ਉਸ ਨੂੰ ਆਪਣੇ ਰਿਜ਼ਲਟ ਦਾ ਐਤਕੀ ਬਹੁਤਾ ਕੋਈ ਚਾਅ ਨਹੀਂ ਸੀ ਰਿਹਾ। ਉਸ ਦੀ ਪਾਣੀ ਤਾਂ ਉਸ ਦੀ ਜ਼ਿੰਦਗੀ ਬਸ ਹੁਣ ਖੜੋ ਜਿਹੇ ਹੀ ਗਈ ਸੀ। ਘਰਦਿਆਂ ਨੇ ਤਾਂ ਪਹਿਲਾਂ ਹੀ ਆਖ ਦਿੱਤਾ ਸੀ ਕਿ ਅਸੀਂ ਇਸ ਨੂੰ ਬਸ ਬਾਰ੍ਹਵੀਂ ਤੱਕ ਹੀ ਪੜ੍ਹਾਉਣਾ, ਪਰ ਸਿਮਰਨ ਤਾਂ ਹਲੇ ਹੋਰ ਵੀ ਪੜ੍ਹਨਾ ਚਾਹੁੰਦੀ ਸੀ। ਉਹਦੇ ਅੰਦਰ ਅੱਗੇ ਵਧਣ ਦੀ ਖੁਆਇਸ਼ ਸੀ। ਉਹ ਪੜ੍ਹ ਲਿਖ ਕੇ ਆਪਣੇ ਆਪ ਨੂੰ ਇਸ ਕਾਬਲ ਬਣਾਉਣਾ ਚਾਹੁੰਦੀ ਸੀ ਕਿ ਲੋਕ ਉਸ ਦੀ ਕਦਰ ਕਰਨ, ਉਸ ਦੀ ਇੱਜ਼ਤ ਕਰਨ। ਉਹ ਖੁਦ ਨੂੰ ਇੰਨਾ ਆਤਮ ਨਿਰਭਰ ਬਣਾਉਣਾ ਚਾਹੁੰਦੀ ਸੀ ਕਿ ਕੋਈ ਵੀ ਉਸ ਨੂੰ ਕੁਝ ਵੀ ਕਰਨ ਤੋਂ ਰੋਕੇ ਨਾ, ਉਸ ਨੂੰ ਕਿਤੇ ਆਉਣ ਜਾਣ ਤੋਂ ਟੋਕੇ ਨਾ। ਆਪਣੇ ਅੰਦਰ ਦੀ ਗਲਾਨੀ, ਆਪਣੇ ਅੰਦਰ ਦੀ ਹੀਨ ਭਾਵਨਾ ਉਸ ਨੂੰ ਦਿਨੋਂ ਦਿਨ ਘੁਣ ਵਾਂਗੂ ਖਾਂਦੀ ਜਾ ਰਹੀ ਸੀ। ਉਸ ਨੂੰ ਜਾਪਦਾ ਸੀ ਕਿ ਉਹ ਆਪ ਦਿਨ ਬ ਦਿਨ ਖੁਰਦੀ ਜਾ ਰਹੀ ਆ। ਆਪਣੀ ਮਾਂ ਵੱਲੋਂ ਕੀਤਾ ਜਾਂਦਾ ਪੱਖਪਾਤ ਉਸ ਨੂੰ ਜ਼ਹਿਰ ਵਰਗਾ ਲੱਗਦਾ। ਉਸ ਨੂੰ ਆਪਣੀ ਭੈਣ ਦਾ ਹੁਸਨ ਆਪਣੇ ਡੰਗ ਮਾਰਦਾ ਲੱਗਦਾ। ਉਸ ਨੂੰ ਜਾਪਦਾ ਜਿਵੇਂ ਹਰ ਕੋਈ ਉਸ ਦੇ ਖਿਲਾਫ ਖੜਾ ਹੋ ਗਿਆ ਹੋਵੇ, ਹਰ ਕੋਈ ਉਸ ਦੇ ਵਿਰੁੱਧ ਬੋਲ ਰਿਹਾ ਹੋਵੇ। ਉਸ ਨੂੰ ਕੋਈ ਵੀ ਆਪਣੇ ਨਾਲ ਖੜਾ ਨਾ ਦਿਸਦਾ, ਖਾਸ ਕਰ ਉਦੋਂ ਜਦੋਂ ਉਸ ਦੀ ਰੀਝ ਆਪਣੇ ਮਨ ਦੀਆਂ ਸੱਧਰਾਂ ਪੂਰੀਆਂ ਕਰਨ ਦੀ ਹੁੰਦੀ। ਦੁਪਹਿਰੇ ਸਿਮਰਨ ਸਿਲਾਈ ਕਰਨ ਲਈ ਬੈਠੀ ਤਾਂ ਉਸਦਾ ਜੀ ਕੀਤਾ ਕਿ ਉਹ ਮੰਮੀ ਤੋਂ ਪੁੱਛੇ ਵੀ ਉਹਨਾਂ ਉਸ ਨੂੰ ਹਮੇਸ਼ਾ ਚਾਰ ਦੀਵਾਰੀ ਅੰਦਰ ਹੀ ਕਿਉਂ ਡੱਕ ਕੇ ਰੱਖਿਆ। ਭੈਣ ਨੂੰ ਤਾਂ ਉਹਨਾਂ ਕਦੇ ਕੁਝ ਨਹੀਂ ਆਖਿਆ, ਨਾ ਉਸ ਦੇ ਆਉਣ ਜਾਣ ਤੇ ਕਦੇ ਇਤਰਾਜ਼ ਜਤਾਇਆ। ਫਿਰ ਇਹ ਪੱਖਪਾਤ ਉਸ ਨਾਲ ਹੀ ਕਿਉਂ? ਕੀ ਉਸ ਦਾ ਸਾਵਲਾ ਹੋਣਾ ਇੰਨਾ ਬੁਰਾ ਹੈ ਕਿ ਉਸ ਦੀ ਮਾਂ ਨੂੰ ਵੀ ਉਸ ਦੇ ਕਰਕੇ ਸ਼ਰਮਸਾਰ ਹੋਣਾ ਪੈਂਦਾ ਹੈ? ਉਹ ਹਲੇ ਸਭ ਕੁਝ ਗੱਲਾਂ ਸੋਚ ਹੀ ਰਹੀ ਸੀ ਕਿ ਮੰਮੀ ਮੰਜੀ ਘੜੀਸਦੇ ਹੋਏ ਉਸ ਦੇ ਲਾਗੇ ਹੀ ਆਣ ਬੈਠੇ। ਉਹ ਜਾਣਦੇ ਸੀ ਕਿ ਇਸ ਵਕਤ ਸਿਮਰਨ ਦੇ ਦਿਮਾਗ ਵਿੱਚ ਕੀ ਚੱਲਦਾ ਹੋ ਸਕਦਾ ਸੀ।
ਆਖਰ ਉਹ ਵੀ ਤਾਂ ਇੱਕ ਮਾਂ ਸੀ ਤੇ ਮਾਂ ਕੋਲੋਂ ਆਪਣੇ ਜਵਾਕ ਦੀ ਭਲਾ ਕਿਹੜੀ ਗੱਲ ਲੁਕਾ ਰਹਿੰਦੀ ਆ। ਸੋ ਉਹਨਾਂ ਆਪ ਹੀ ਸਿਮਰਨ ਨਾਲ ਕੱਲ੍ਹ ਵਾਲੀ ਗੱਲ ਛੇੜ ਲਈ। ਵੇਖ ਕੁੜੇ, ਤੂੰ ਐ ਨਾ ਸਮਝੀਂ ਵੀ ਤੇਰੀ ਮਾਂ ਤੇਰੇ ਨਾਲ ਵਿਤਕਰਾ ਕਰਦੀ ਆ। ਮੈਨੂੰ ਤਾਂ ਧੀਏ ਜਿਵੇਂ ਦੀ ਗਗਨ ਆ, ਉਵੇਂ ਦੀ ਹੀ ਤੂੰ ਆ। ਤੁਸੀਂ ਦੋਹੇ ਮੇਰੀਆਂ ਢਿੱਡੋਂ ਜਾਈ ਹੋ, ਤੁਸੀਂ ਦੋਹੇ ਮੈਨੂੰ ਪਿਆਰੀਆਂ ਹੋ, ਮੇਰੇ ਕਲੇਜੇ ਦਾ ਟੁਕੜਾ ਹੋ ਤੁਸੀਂ। ਨਹੀਂ ਮੰਮੀ, ਤੁਸੀਂ ਝੂਠ ਬੋਲਦੇ ਹੋ, ਮੈਂ ਨਹੀਂ ਮੰਨਦੀ ਤੁਹਾਡੀ ਗੱਲ। ਮੈਨੂੰ ਪਤਾ ਤੁਸੀਂ ਭੈਣ ਨੂੰ ਹੀ ਜ਼ਿਆਦਾ ਪਿਆਰ ਕਰਦੇ ਹੋ ਨਾ, ਕਿਉਂਕਿ ਉਹ ਮੈਥੋਂ ਜ਼ਿਆਦਾ ਸੋਹਣੀ ਹੈ। ਸਿਮਰਨ ਨੇ ਮੂੰਹ ਜਿਹਾ ਬਣਾਉਂਦੇ ਹੋਏ ਕਿਹਾ। ਮੰਮੀ ਸਮਝ ਗਏ ਸਨ ਕਿ ਸਿਮਰਨ ਕੁਝ ਜ਼ਿਆਦਾ ਹੀ ਨਾਰਾਜ਼ ਹੈ। ਉਹਨਾਂ ਨੂੰ ਆਪਣੇ ਕੀਤੇ ਵਿਵਹਾਰ ਦਾ ਅਫਸੋਸ ਸੀ, ਪਰ ਉਹ ਜੋ ਵੀ ਕਰ ਰਹੇ ਸਨ ਉਹਨਾਂ ਭਾਣੇ ਉਹ ਸਭ ਸਿਮਰਨ ਦੀ ਭਲਾਈ ਲਈ ਹੀ ਸੀ। ਤੂੰ ਕੱਲ੍ਹ ਵਾਲੀ ਗੱਲ ਤੇ ਨਾਰਾਜ਼ ਹੈ ਨਾ ਵੀ ਮੈਂ ਤੈਨੂੰ ਪਾਰਲਰ ਨਹੀਂ ਜਾਣ ਦਿੱਤਾ? ਹਮ, ਸਿਮਰਨ ਨੇ ਹੌਲੇ ਜਿਹੇ ਹੰਗੂਰਾ ਭਰਿਆ। ਚੱਲ ਚੰਗਾ, ਜਦ ਤੇਰਾ ਵਿਆਹ ਹੋਣ ਵਾਲਾ ਹੋਊ ਮੈਂ ਤੈਨੂੰ ਵੀ ਪਾਰਲਰ ਘੱਲ ਦਿਊਂ। ਹੁਣ ਤਾਂ ਖੁਸ਼ ਹੈ ਨਾ? ਮੰਮੀ ਨੇ ਝੂਠ ਮੂਠ ਦਾ ਦਿਲਾਸਾ ਦਿੱਤਾ, ਪਰ ਸਿਮਰਨ ਦੀ ਨਾਰਾਜ਼ਗੀ ਦੀ ਵਜ੍ਹਾ ਮਹਿਜ਼ ਕੱਲ੍ਹ ਵਾਲੀ ਪਾਰਲਰ ਵਾਲੀ ਗੱਲ ਹੀ ਨਹੀਂ ਸੀ। ਉਸਦੇ ਮਨ ਅੰਦਰ ਤਾਂ ਹੋਰ ਵੀ ਕਈ ਸਵਾਲ ਸਨ ਜੋ ਸਾਲਾਂ ਤੋਂ ਉਸਦੇ ਅੰਦਰ ਰੜਕਦੇ ਰਹੇ ਸਨ। ਉਹ ਉਹਨਾਂ ਦੇ ਵੀ ਜਵਾਬ ਚਾਹੁੰਦੀ ਸੀ। ਉਹ ਚਾਹੁੰਦੀ ਸੀ ਕਿ ਉਸਦੀ ਮਾਂ ਉਸ ਨੂੰ ਉਹ ਇੱਕ ਵਜ੍ਹਾ ਦੱਸ ਦੇਵੇ ਜਿਸ ਨਾਲ ਉਸਦੀ ਤਸੱਲੀ ਹੋ ਜਾਵੇ ਕਿ ਹਾਂ, ਇਹੀ ਉਹ ਕਾਰਨ ਆ ਜੋ ਉਸਦੀ ਮਾਂ ਨੂੰ ਉਸ ਨਾਲ ਅਜਿਹਾ ਵਿਵਹਾਰ ਕਰਨ ਲਈ ਮਜਬੂਰ ਕਰ ਰਿਹਾ ਹੈ। ਨਹੀਂ, ਮੈਂ ਖੁਸ਼ ਨਹੀਂ ਹਾਂ ਮੰਮੀ, ਤੇ ਤੁਸੀਂ ਜਾਣਦੇ ਹੋ ਕਿ ਇਸ ਦੀ ਵਜ੍ਹਾ ਕੀ ਆ। ਸਿਮਰਨ ਹੁਣ ਸਿੱਧਾ ਮੁੱਦੇ ਤੇ ਆਉਣਾ ਚਾਹੁੰਦੀ ਸੀ। ਮੈਂ ਤੈਨੂੰ ਕਿਵੇਂ ਸਮਝਾਵਾਂ ਮੇਰੀ ਬੱਚੀ, ਤੂੰ ਹਲੇ ਇਹ ਸਭ ਸਮਝਣ ਲਈ ਬਹੁਤ ਛੋਟੀ ਆਂ। ਮੰਮੀ ਨੇ ਆਪਣੀ ਲਾਚਾਰਗੀ ਜ਼ਾਹਿਰ ਕੀਤੀ, ਪਰ ਸਿਮਰਨ ਤਾਂ ਅੱਜ ਜਿਵੇਂ ਆਪਣੀ ਜਿੱਦ ਤੇ ਅੜੀ ਹੀ ਬੈਠੀ ਸੀ। ਆਪਣੀ ਮਾਂ ਪਾਸੋਂ ਜਵਾਬ ਲੈਣ ਲਈ ਉਸਨੇ ਹੱਥਲਾ ਸਿਲਾਈ ਦਾ ਕੰਮ ਵੀ ਛੱਡ ਦਿੱਤਾ ਤੇ ਮੂੰਹ ਘੁਮਾ ਕੇ ਮਾਂ ਦੀਆਂ ਅੱਖਾਂ ਵਿੱਚ ਵੇਖਣ ਲੱਗੀ, ਜਿਨ੍ਹਾਂ ਵਿੱਚ ਕਿ ਹੁਣ ਹੰਝੂ ਛਲਕਾਏ ਸਨ। ਇਹ ਗੱਲ ਪੁੱਤ ਉਦੋਂ ਦੀ ਆ ਜਦੋਂ ਤੂੰ ਹਲੇ ਮੇਰੇ ਢਿੱਡ ਵਿੱਚ ਨਵੀਂ ਕਰੂੰਬਲ ਵਾਂਗ ਪੁੰਗਰ ਹੀ ਰਹੀ ਸੀ। ਮੈਂ ਤੇ ਤੇਰੇ ਡੈਡੀ ਜੀ ਅਸੀਂ ਮਿਲ ਕੇ ਆਪਣਾ ਇੱਕ ਨਵਾਂ ਸੰਸਾਰ ਬਣਾ ਲਿਆ ਸੀ। ਤੇਰੀ ਭੈਣ ਗਗਨ ਸਾਡੀ ਪਹਿਲੀ ਔਲਾਦ ਸੀ, ਮਗਰੋਂ ਮੇਰੇ ਦੋ ਮੁੰਡੇ ਹੋਏ ਤੇ ਸਭ ਤੋਂ ਪਿੱਛੋਂ ਤੂੰ। ਮੈਂ ਤੇ ਤੇਰੇ ਡੈਡੀ ਜੀ ਨੇ ਤਾਂ ਹੋਰ ਜਵਾਕ ਬਾਰੇ ਸੋਚਿਆ ਵੀ ਨਹੀਂ ਸੀ। ਅਸੀਂ ਤਾਂ ਖੁਸ਼ ਸੀ ਵੀ ਸਾਡੇ ਤਿੰਨ ਨਿਆਣੇ ਨੇ, ਹੋਰ ਜਵਾਕ ਕਰਨਾ ਤਾਂ ਬਸ ਪਰਿਵਾਰ ਵਿੱਚ ਵਾਧਾ ਕਰਨਾ ਹੀ ਸੀ। ਆਖਦੇ ਆਖਦੇ ਮੰਮੀ ਚੁੱਪ ਜਿਹੇ ਹੋ ਗਏ। ਉਸ ਦੀਆਂ ਗੱਲਾਂ ਸੁਣ ਕੇ ਸਿਮਰਨ ਨੂੰ ਲੱਗਾ ਜਿਵੇਂ ਉਸ ਦੀ ਮੰਮੀ ਉਸ ਨੂੰ ਆਖਦੇ ਪਏ ਹੋਣ ਕਿ ਉਹ ਤਾਂ ਬਸ ਵਾਧੂ ਹੀ ਜੰਮ ਪਈ ਸੀ।
ਆਪਣੀ ਮੰਮੀ ਦੇ ਮੂੰਹੋਂ ਆਪਣੇ ਜਨਮ ਦੀਆਂ ਗੱਲਾਂ ਸੁਣਨ ਲਈ ਉਹ ਹੁਣ ਤੋਂ ਥੋੜੀ ਦੇਰ ਪਹਿਲਾਂ ਜਿੰਨੀ ਉਤਸੁਕ ਸੀ, ਉਹ ਸਾਰਾ ਉਤਸ਼ਾਹ ਹੁਣ ਉਸ ਦਾ ਜਾਂਦਾ ਰਿਹਾ ਸੀ। ਮਤਲਬ ਮੰਮੀ, ਮੇਰੇ ਜਨਮ ਦੀ ਤੁਹਾਨੂੰ ਖੁਸ਼ੀ ਨਹੀਂ ਸੀ ਹੋਈ? ਸਿਮਰਨ ਮਨੋਮਨੀ ਦੁੱਖ ਨਾਲ ਭਰੀ ਜਾਪਦੀ ਸੀ। ਉਹ ਲਗਾਤਾਰ ਆਪਣੀ ਮਾਂ ਦੇ ਹਾਵ ਭਾਵ ਤਾੜਦੀ ਰਹੀ, ਇਹ ਪੁਖਤਾ ਕਰਨ ਲਈ ਕਿ ਕਿਤੇ ਉਸ ਦੀ ਮਾਂ ਐਤਕੀ ਵੀ ਉਸ ਦੇ ਕੋਲ ਕੋਈ ਲੁਕੋ ਤਾਂ ਨਹੀਂ ਰੱਖ ਰਹੀ। ਪਰ ਮਾਂ ਜਿਵੇਂ ਆਪਣੀ ਧੀ ਦੀ ਮਨੋਦਸ਼ਾ ਸਮਝ ਗਈ ਹੋਈ ਸੀ, ਉਹ ਝੱਟ ਆਪਣੀ ਧੀ ਨੂੰ ਆਪਣੇ ਨਿੱਘੇ ਕਲਾਵੇ ਵਿੱਚ ਲੈ ਕੇ ਬਹਿ ਗਈ। ਕੁਝ ਪਲ ਉਸਦੇ ਸਿਰ ਨੂੰ ਲਗਾਤਾਰ ਪਿਆਰ ਨਾਲ ਪਲੋਸਦੀ ਰਹੀ ਤੇ ਆਖਿਰ ਕਹਿਣ ਲੱਗੀ, ਮੈਂ ਕਿਹਾ ਸੀ ਨਾ, ਇਹ ਸਭ ਸਮਝਣ ਲਈ ਤੂੰ ਹਲੇ ਬਹੁਤ ਛੋਟੀ ਆਂ। ਨਹੀਂ ਮੰਮੀ, ਤੁਸੀਂ ਬਸ ਮੈਨੂੰ ਦੱਸੋ ਕਿ ਤੁਸੀਂ ਮੇਰੇ ਤੋਂ ਖੁਸ਼ ਸੀ ਜਾਂ ਨਹੀਂ। ਸਿਮਰਨ ਖੁਦ ਨੂੰ ਆਪਣੀ ਮਾਂ ਦੀ ਬੁੱਕਲ ਵਿੱਚੋਂ ਕੱਢਦੀ ਹੋਈ ਬੋਲੀ। ਧੀਏ, ਮੈਂ ਮਾਂ ਹਾਂ, ਮਾਂ, ਤੇ ਮਾਂ ਨੂੰ ਤਾਂ ਆਪਣਾ ਹਰ ਬੱਚਾ ਇੱਕੋ ਜਿੰਨਾ ਹੀ ਪਿਆਰਾ ਹੁੰਦਾ ਹੈ। ਮੈਂ ਤੇਰੇ ਹੋਣ ਤੇ ਵੀ ਓਨੀ ਹੀ ਖੁਸ਼ ਸੀ ਜਿੰਨੀ ਆਪਣੀ ਪਹਿਲੀ ਔਲਾਦ ਦੇ ਹੋਣ ਤੇ। ਤੇ ਜਿਹੜਾ ਤੈਨੂੰ ਇਹ ਲੱਗਦਾ ਨਾ ਕਿ ਤੇਰੀ ਮਾਂ ਤੈਨੂੰ ਬਿਲਕੁਲ ਪਿਆਰ ਨਹੀਂ ਕਰਦੀ, ਤਾਂ ਧੀਏ, ਮੈਂ ਤਾਂ ਤੈਨੂੰ ਸਗੋਂ ਸਭ ਤੋਂ ਵੱਧ ਪਿਆਰ ਕਰਦੀ ਹਾਂ। ਤੇਰੇ ਮੇਰੀ ਕੁੱਖ ਵਿੱਚ ਆਉਣ ਤੋਂ ਲੈ ਕੇ ਇਸ ਦੁਨੀਆ ਵਿੱਚ ਆਉਣ ਤੱਕ ਮੈਂ ਹਰ ਦੇਵੀ, ਹਰ ਬਾਬੇ ਤੋਂ ਤੇਰੇ ਲਈ ਦੁਆ ਮੰਗੀ ਆ। ਰੱਬ ਦਾ ਕੋਈ ਐਸਾ ਦਰ ਨਹੀਂ ਜਿੱਥੇ ਮੈਂ ਤੇਰੀ ਸਲਾਮਤੀ ਲਈ ਅਰਦਾਸ ਨਾ ਕੀਤੀ ਹੋਵੇ। ਮੰਮੀ ਅਤੀਤ ਬਾਰੇ ਗੱਲ ਕਰਦਿਆਂ ਭਾਵੁਕ ਜਿਹੇ ਹੋ ਗਏ। ਕੁਝ ਪਲਾਂ ਦੀ ਖਾਮੋਸ਼ੀ ਪਿੱਛੋਂ ਕਹਿਣ ਲੱਗੇ, ਤੇਰੇ ਹੋਣ ਵੇਲੇ ਮੈਂ ਕਾਫੀ ਕਮਜ਼ੋਰ ਸੀ। ਡਾਕਟਰਾਂ ਦੀ ਸਲਾਹ ਸੀ ਕਿ ਹੋਰ ਬੱਚਾ ਨਾ ਹੀ ਕੀਤਾ ਜਾਵੇ। ਉਹਨਾਂ ਦੀ ਸਲਾਹ ਨਾਲ ਤੇਰੇ ਡੈਡੀ ਜੀ ਵੀ ਸਹਿਮਤ ਸਨ, ਘਰ ਦੇ ਹੋਰ ਜੀ ਵੀ। ਫਿਰ ਹੌਲੀ-ਹੌਲੀ ਇਹੀ ਕਹਿਣ ਲੱਗ ਪਏ ਕਿ ਹੋਰ ਨਿਆਣਾ ਕੀ ਕਰਨਾ। ਪਰ ਮੈਂ ਉਸ ਵਕਤ ਵੀ ਇੱਕ ਮਾਂ ਦੀ ਤਰ੍ਹਾਂ ਹੀ ਸੋਚ ਰਹੀ ਸੀ। ਉਸ ਵਕਤ ਮੈਂ ਖੁਦ ਨੂੰ ਸਿਰਫ ਤੇਰੀ ਭੈਣ ਜਾਂ ਤੇਰੇ ਭਰਾਵਾਂ ਦੀ ਮਾਂ ਵਜੋਂ ਨਹੀਂ, ਬਲਕਿ ਤੇਰੀ ਵੀ ਮਾਂ ਦੇ ਵਜੋਂ ਵੇਖ ਰਹੀ ਸੀ। ਤੂੰ ਮੇਰਾ ਆਪਣਾ ਖੂਨ ਸੀ, ਮੇਰੇ ਜਿਸਮ ਦਾ ਹਿੱਸਾ। ਮੈਂ ਕਿਵੇਂ ਤੈਨੂੰ ਖੁਦ ਨਾਲੋਂ ਵੱਖ ਕਰ ਸਕਦੀ ਸੀ? ਮਤਲਬ ਮੰਮੀ, ਜੇ ਤੁਸੀਂ ਨਾ ਨਾ ਕਰਦੇ ਤਾਂ ਅੱਜ ਮੈਂ ਇਸ ਦੁਨੀਆ ਵਿੱਚ ਨਹੀਂ ਸੀ ਹੋਣਾ। ਸਿਮਰਨ ਆਪਣੀ ਮਾਂ ਦੀਆਂ ਗੱਲਾਂ ਬੇਹੱਦ ਧਿਆਨ ਨਾਲ ਸੁਣਦੀ ਜਾ ਰਹੀ ਸੀ। ਉਸ ਨੂੰ ਆਪਣੀ ਮਾਂ ਦੇ ਕਹੇ ਇੱਕ ਇੱਕ ਹਰਫ ਵਿੱਚੋਂ ਉਸ ਦੀ ਸੱਚਾਈ, ਉਸ ਦੀ ਮਮਤਾ ਤੇ ਉਸ ਦੀ ਪੀੜਾ ਨਜ਼ਰ ਆ ਰਹੀ ਸੀ। ਉਹ ਸੋਚ ਰਹੀ ਸੀ ਕਿ ਉਸਨੇ ਆਪਣੀ ਹੀ ਮਾਂ ਦੇ ਪ੍ਰਤੀ ਆਪਣੇ ਦਿਲ ਵਿੱਚ ਗੁਜ਼ਰੇ ਤਮਾਮ ਸਾਲਾਂ ਵਿੱਚ ਕਿੰਨਾ ਜ਼ਹਿਰ ਘੋਲ ਕੇ ਰੱਖਿਆ ਸੀ। ਪਰ ਜਦੋਂ ਸੱਚਾਈ ਸਾਹਮਣੇ ਆਈ ਤਾਂ ਖੁਦ ਵੀ ਖੁਦ ਦੀ ਨਜ਼ਰਾਂ ਵਿੱਚ ਸ਼ਰਮਿੰਦਾ ਜਿਹੀ ਹੋ ਕੇ ਰਹਿ ਗਈ। ਉਸ ਦਿਨ ਤੋਂ ਬਾਅਦ ਸਿਮਰਨ ਨੇ ਕਦੇ ਵੀ ਆਪਣੀ ਮਾਂ ਦੇ ਨਾਲ ਵਿਤਕਰੇ ਭਰਿਆ ਸਲੂਕ ਨਾ ਕੀਤਾ। ਉਹ ਸਮਝ ਗਈ ਕਿ ਉਸ ਦੀ ਮਾਂ ਕਿਉਂ ਇੰਨੇ ਸਾਲਾਂ ਤੱਕ ਉਸ ਨਾਲ ਇਹੋ ਜਿਹਾ ਵਤੀਰਾ ਕਰਦੀ ਰਹੀ।
ਅਸਲ ਕਮੀ ਉਸਦੀ ਮਾਂ ਵਿੱਚ ਨਹੀਂ, ਬਲਕਿ ਉਹ ਹੀ ਆਪਣੀ ਮਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸੀ ਪਾਈ। ਉਸਦੀ ਮਾਂ ਨੂੰ ਤਾਂ ਉਹਦੇ ਸਾਵਲੇ ਰੰਗ ਦੇ ਕਰਕੇ ਪਹਿਲਾਂ ਹੀ ਪਤਾ ਸੀ ਕਿ ਬਾਹਰ ਲੋਕੀ ਕਿਹੋ ਕਿਹੋ ਜਿਹੀਆਂ ਗੱਲਾਂ ਕਰਨਗੇ। ਉਹ ਤਾਈਓ ਆਪਣੀ ਧੀ ਨੂੰ ਘਰ ਵਿੱਚ ਤਾੜ ਕੇ ਰੱਖਦੀ ਸੀ ਤਾਂ ਜੋ ਉਸ ਨੂੰ ਹੋਰਾਂ ਪਾਸਿਓਂ ਕੋਈ ਕੁਝ ਗੱਲ ਨਾ ਸੁਣਨੀ ਪੈ ਜਾਵੇ। ਪਰ ਸਿਮਰਨ ਤਾਂ ਇਹੀ ਸਮਝਦੀ ਰਹੀ ਸੀ ਕਿ ਉਸ ਦੀ ਮਾਂ ਆਪਣੇ ਹੋਰ ਜਵਾਕਾਂ ਨੂੰ ਸਿਮਰਨ ਨਾਲੋਂ ਵੱਧ ਪਿਆਰ ਕਰਦੀ ਸੀ। ਮਾਂ ਧੀ ਦਾ ਰਿਸ਼ਤਾ ਸੁਧਰਿਆ ਤਾਂ ਕੁਝ ਮਹੀਨਿਆਂ ਬਾਅਦ ਗਗਨ ਦਾ ਵਿਆਹ ਵੀ ਨਪੀਰੇ ਚੜ੍ਹਨ ਤੇ ਆ ਗਿਆ। ਉਸ ਦੀ ਪੜ੍ਹਾਈ ਉਦੋਂ ਤੱਕ ਪੂਰੀ ਹੋ ਗਈ ਸੀ। ਸਮੈਸਟਰ ਦੇ ਪੇਪਰ ਨਿਬੜ ਗਏ ਸੀ ਤੇ ਉਹ ਹੁਣ ਸਹੁਰੇ ਘਰ ਜਾਣ ਲਈ ਤਿਆਰ ਬਰ ਤਿਆਰ ਸੀ। ਵਿਆਹ ਵਾਲੇ ਦਿਨ ਆਪਣੀ ਭੈਣ ਨੂੰ ਸਹੁਰੇ ਸ਼ਿੰਗਾਰ ਵਿੱਚ ਵੇਖ ਸਿਮਰਨ ਵੀ ਮਨੋ ਮਨੀ ਆਪਣੇ ਵਿਆਹ ਦੇ ਹਸੀਨ ਸੁਪਨੇ ਬੁਣਨ ਲੱਗੀ। ਫਿਰ ਵਿਆਹ ਦੀ ਜਿਹੜੀ ਜਿਹੜੀ ਵੀ ਰਸਮ ਹੁੰਦੀ ਗਈ, ਸਿਮਰਨ ਸਭ ਰੀਤੀ ਰਿਵਾਜਾਂ ਨੂੰ ਆਪਣੇ ਖੁਆਬਾਂ ਦੇ ਸਾਹਿਬਜ਼ਾਦੇ ਦੇ ਨਾਲ ਜਿਉਂਦੀ ਰਹੀ। ਅਗਲੀ ਵਾਰੀ ਤੇਰੀ ਆ ਪੁੱਤ, ਤੂੰ ਵੀ ਹੋ ਜਾ ਤਿਆਰ, ਪਿੱਛੋਂ ਕਿਸੇ ਗੁਆਂਢਣ ਨੇ ਮਖੌਲ ਜਿਹਾ ਕਰਦੀ ਨੇ ਕਿਹਾ। ਸਿਮਰਨ ਗੱਲ ਸੁਣ ਕੇ ਪਿੱਛੇ ਮੁੜੀ ਤਾਂ ਦੇਖਿਆ ਉਸਦੇ ਗਵਾਂਢ ਦੀਆਂ ਹੀ ਕੁਝ ਔਰਤਾਂ ਉਸਦੇ ਲਾਗੇ ਆ ਕੇ ਖੜ ਗਈਆਂ ਸਨ। ਗੱਲ ਦੇ ਜਵਾਬ ਪਾਸੋਂ ਉਹ ਥੋੜਾ ਮੁਸਕਰਾਈ, ਪਰ ਗੁਆਂਢਣਾਂ ਤਾਂ ਜਿਵੇਂ ਉਸ ਨੂੰ ਛੇੜਨ ਲਈ ਆਈਆਂ ਸਨ। ਵਿੱਚੋਂ ਹੀ ਇੱਕ ਜਨਾਨੀ ਕਹਿਣ ਲੱਗੀ, ਇਹ ਕਿੱਥੇ ਭੈਣੇ, ਹਾਲੇ ਇਹਦਾ ਨਹੀਂ ਵਿਆਹ ਕਰਦੇ, ਇਹ ਤਾਂ ਗਗਨ ਸੋਹਣੀ ਹੋਣ ਕਰਕੇ ਛੇਤੀ ਵਿਆਹੀ ਗਈ, ਓਦਾਂ ਵੀ ਉਹਨੂੰ ਤੇ ਨਾ ਵੀ ਕਿਹਨੇ ਕਰਨੀ ਸੀ। ਇਹਦਾ ਹੁਣ ਪਤਾ ਨਹੀਂ ਭਾਈ ਕਦੋਂ ਦੇ ਸੰਜੋਗ ਲਿਖੇ ਹੋਏ। ਯਕੀਨਨ ਇਹ ਗੱਲ ਚੁੱਭਵੀਂ ਸੀ। ਦਿਲ ਸਿਮਰਨ ਦਾ ਵੀ ਛਲਨੀ ਜਿਹਾ ਹੋਇਆ ਸੀ, ਪਰ ਉਸਨੇ ਮੌਕੇ ਸਿਰ ਆਪਣੇ ਆਪ ਨੂੰ ਸੰਭਾਲ ਲਿਆ ਸੀ। ਜਵਾਬ ਪਾਸ ਉਸਨੇ ਕੋਈ ਗੱਲ ਨਹੀਂ ਸੀ ਕਹੀ, ਬਸ ਚੁੱਪ ਕਰਕੇ ਦੂਜੇ ਪਾਸੇ ਚਲੀ ਗਈ ਸੀ, ਜਿੱਥੇ ਕਿ ਉਸਦੀ ਭੈਣ ਤੇ ਉਸਦੀਆਂ ਕੁਝ ਸਹੇਲੀਆਂ ਖੜੀਆਂ ਸਨ। ਬਹੁਤ ਬਹੁਤ ਮੁਬਾਰਕਾਂ ਤੈਨੂੰ ਗਗਨ, ਯਾਰ ਤੂੰ ਤਾਂ ਬੜੀ ਕਿਸਮਤ ਵਾਲੀ ਨਿਕਲੀ, ਐਨੀ ਛੇਤੀ ਵਿਆਹ ਤੇ ਇੰਨਾ ਸੋਹਣਾ ਮੁੰਡਾ। ਇਹੋ ਜਿਹੇ ਰਿਸ਼ਤੇ ਤਾਂ ਸੱਚੀ ਭਾਗਾਂ ਵਾਲਿਆਂ ਨੂੰ ਹੀ ਮਿਲਦੇ ਨੇ। ਇਹ ਗਗਨ ਦੀ ਸਹੇਲੀ ਸ਼ਾਲੂ ਸੀ। ਸ਼ਾਲੂ ਦਾ ਗਗਨ ਨਾਲ ਸ਼ੁਰੂ ਤੋਂ ਹੀ ਬੜਾ ਮੋਹ ਰਿਹਾ ਸੀ। ਸਕੂਲ ਤੋਂ ਲੈ ਕੇ ਕਾਲਜ ਦੀ ਪੜ੍ਹਾਈ ਤੱਕ ਦੋਵੇਂ ਇਕੱਠੀਆਂ ਹੀ ਪੜ੍ਹੀਆਂ। ਕਦੇ-ਕਦੇ ਸ਼ਾਲੂ ਖੇਡਣ ਲਈ ਘਰ ਵੀ ਆ ਜਾਇਆ ਕਰਦੀ ਸੀ। ਧੰਨਵਾਦ ਜੀ। ਬਾਕੀ ਕੱਲ ਦੇ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।